ਪਟਿਆਲਾ ਦੇ ਮਾਨਯੋਗ ਡਿਪਟੀ ਕਮਿਸ਼ਨਰ ਅਤੇ ਪ੍ਰਧਾਨ ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਪਟਿਆਲਾ ਦੀ ਸਰਪ੍ਰਸਤੀ ਹੇਠ ਰੈੱਡ ਕਰਾਸ ਹਸਪਤਾਲ ਭਲਾਈ ਸ਼ਾਖਾ ਪਟਿਆਲਾ ਵੱਲੋਂ ਰੈੱਡ ਕਰਾਸ ਭਵਨ ਵਿਖੇ ਤੀਆਂ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਸਮਾਰੋਹ ਵਿੱਚ ਬਤੌਰ ਮੁੱਖ ਮਹਿਮਾਨ ਵਜੋਂ ਸ਼੍ਰੀਮਤੀ ਮਨਦੀਪ ਕੌਰ, P P S D S P city one ਵੱਲੋਂ ਸ਼ਮੂਲੀਅਤ ਕੀਤੀ ਗਈ। ਤੀਆਂ ਦਾ ਤਿਉਹਾਰ ਪੰਜਾਬ ਦੇ ਪੁਰਾਤਨ ਅਮੀਰ ਵਿਰਸੇ ਨੂੰ ਦਰਸਾਉਂਦਾ ਹੈ।
ਕੀ ਨਾਮ ਹੈ ਜੀ?
ਅਵਿਕਾ।
ਅੱਜ ਤੁਸੀਂ ਉਰੇ ਫੰਕਸ਼ਨ 'ਚ ਆਏ ਹੋ ਤੀਆਂ ਦਾ, ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਇੱਥੇ ਆ ਕੇ। ਅਸੀਂ ਗਿੱਧਾ ਕਰਿਆ, ਜਿਵੇਂ ਪਿਛਲੇ ਪਹਿਲੇ ਜ਼ਮਾਨਿਆਂ 'ਚ ਕੁੜੀਆਂ ਗਿੱਧਾ ਕਰਦੀਆਂ ਸੀ। ਤੀਆਂ ਦਾ ਤਿਉਹਾਰ ਮਨਾਇਆ ਇੱਥੇ ਆ ਕੇ। ਪਹਿਲੇ ਜ਼ਮਾਨੇ ਦਾ ਸਾਨੂੰ ਥੋੜ੍ਹਾ ਅਹਿਸਾਸ ਹੋਇਆ ਇੱਥੇ ਆ ਕੇ, ਨਹੀਂ ਤਾਂ ਅੱਜ ਕੱਲ੍ਹ ਕੋਈ ਵੀ ਗਿੱਧਾ ਨਹੀਂ ਕਰਦਾ। ਅੱਜ ਕੱਲ੍ਹ ਸਾਰੇ ਰੀਤੀ ਰਿਵਾਜ਼ਾਂ ਨੂੰ ਭੁੱਲ ਚੁੱਕੇ ਹਨ, ਪਰ ਇੱਥੇ ਆ ਕੇ ਸਾਨੂੰ ਬਹੁਤ ਵਧੀਆ ਲੱਗਿਆ।
ਜਿਵੇਂ ਦੇਖਿਆ ਗਿਆ ਜੀ, ਤੀਆਂ ਦਾ ਫੰਕਸ਼ਨ ਹੈ, ਪਹਿਲੇ ਟਾਈਮ 'ਚ ਬੜਾ ਵਧੀਆ, ਮਤਲਬ ਐਨ ਪੰਜਾਬੀ ਕਲਚਰ ਹੁੰਦਾ ਸੀ, ਉਹ ਅੱਜ ਕੱਲ੍ਹ ਕਲਚਰ ਘਟਦਾ ਜਾ ਰਿਹਾ ਹੈ।
ਹਾਂਜੀ, ਅੱਜ ਕੱਲ੍ਹ ਘਟਦਾ ਜਾ ਰਿਹਾ। ਕੋਈ ਵੀ ਗਿੱਧਾ ਨਹੀਂ ਪਾਉਂਦੀਆਂ ਕੁੜੀਆਂ। ਕੁੜੀਆਂ ਨੂੰ ਗਿੱਧਾ ਪਾਉਣਾ ਚੰਗਾ ਨਹੀਂ ਲੱਗਦਾ ਅੱਜ ਕੱਲ੍ਹ, ਬਟ ਇੱਥੇ ਆ ਕੇ ਬਹੁਤ ਵਧੀਆ ਲੱਗਿਆ। ਇੱਥੇ ਆ ਕੇ ਅਸੀਂ ਗਿੱਧਾ ਕਰਿਆ, ਬਹੁਤ ਵਧੀਆ ਲੱਗਿਆ। ਪਹਿਲੇ ਵਾਂਗ ਹੀ ਫੀਲਿੰਗ ਜਿਹੀ ਆ ਰਹੀ ਸੀ ਵੀ ਵੀ ਉਹੀ ਟਾਈਮ ਵਾਪਸ ਆ ਜਾਵੇ। ਬਸ ਇਹੀ ਲੱਗ ਰਿਹਾ ਸੀ ਵੀ ਉਹ ਟਾਈਮ ਜੇ ਵਾਪਸ ਆ ਜਾਵੇ, ਬਹੁਤ ਵਧੀਆ ਹੋ ਜੂਗਾ, ਬਟ ਇਹੋ ਜਿਹਾ ਹੋ ਨਹੀਂ ਸਕਦਾ।
ਠੀਕ ਜੀ, ਕੀ ਨਾਮ ਹੈ ਮੈਮ?
ਤਜਿੰਦਰ ਕੌਰ ਗਿੱਲ।
ਮੈਮ, ਅੱਜ ਤੁਹਾਡੇ ਰੈੱਡ ਕਰਾਸ ਦੇ ਵਿੱਚ ਤੀਆਂ ਦਾ ਫੰਕਸ਼ਨ ਮਨਾਇਆ ਗਿਆ, ਇਹਦੇ ਬਾਰੇ ਦੱਸ ਦਿਓ।
ਔਰ ਔਰ ਅਸੀਂ ਅੱਜ ਰੈੱਡ ਕਰਾਸ ਦੇ ਵਿੱਚ ਹਸਪੀਟਲ ਵੈਲਫੇਅਰ ਸੈਕਸ਼ਨ ਵੱਲੋਂ ਤੀਆਂ ਦਾ ਫੰਕਸ਼ਨ ਮਨਾਇਆ ਔਰ ਜਿਹੜੇ ਸਾਡੇ ਬਲਕਿ ਸਿਲਾਈ ਸੈਂਟਰਸ ਨੇ, ਉਹਨਾਂ ਦੇ ਬੱਚੀਆਂ ਜਿਹੜੀਆਂ ਨੇ, ਉਹਨਾਂ ਨੂੰ ਅਸੀਂ ਰੈੱਡ ਕਰਾਸ ਦੇ ਵਿੱਚ ਅੱਜ ਇੱਥੇ ਇਕੱਠਿਆਂ ਕਰਕੇ ਅਤੇ ਉਹਨਾਂ ਦੀਆਂ ਅਸੀਂ ਅੱਜ ਤੀਆਂ ਨੂੰ ਮਤਲਬ ਕਿ ਸੈਲੀਬ੍ਰੇਟ ਕੀਤਾ ਆ ਔਰ ਉਹਨਾਂ ਨੂੰ ਮਨਾਇਆ ਆ। ਔਰ ਜਿਹੜਾ ਤੀਆਂ ਦਾ ਤਿਉਹਾਰ ਹੈ, ਇਹ ਕੁੜੀਆਂ ਚਿੜੀਆਂ ਦਾ, ਧੀਆਂ ਦਾ ਤਿਉਹਾਰ ਹੁੰਦਾ ਆ ਔਰ ਇਹ ਸਾਡੇ ਸੱਭਿਆਚਾਰ ਔਰ ਭਾਈਚਾਰੇ ਨੂੰ ਬਲਕਿ ਦਰਸਾਉਂਦਾ ਆ ਕਿ ਜਿਹੜੀਆਂ ਕੁਆਰੀਆਂ ਕੁੜੀਆਂ ਔਰ ਵਿਆਹੀਆਂ ਕੁੜੀਆਂ ਜਿਹੜੀਆਂ ਨੇ, ਉਹ ਆਪਣੇ ਆਪਣੇ ਸਤਰਾਂ 'ਤੇ ਇਸ ਚੀਜ਼ ਨੂੰ ਮਨਾਉਂਦੀਆਂ ਨੇ, ਕਿਉਂਕਿ ਵਿਆਹੀ ਕੁੜੀ ਵੀ ਸਾਰਾ ਸਾਲ ਆਪਣੇ ਸਹੁਰੇ ਰਹਿੰਦੀ ਹੈ, ਫਿਰ ਉਹ ਸਾਵਣ ਦੇ ਮਹੀਨੇ ਵਿੱਚ ਆਪਣੇ ਪੇਕੇ ਆਉਂਦੀ ਹੈ। ਇੱਥੇ ਆ ਕੇ ਫਿਰ ਦੁਬਾਰਾ ਆ ਕੇ ਆਪਣੇ ਮਤਲਬ ਕਿ ਬਚਪਨ ਨੂੰ ਜਿਹੜਾ ਆ ਉਹਨੂੰ ਯਾਦ ਕਰਦੀ ਆ, ਆਪਣੀਆਂ ਸਹੇਲੀਆਂ ਨੂੰ ਇਕੱਠਾ ਕਰ ਇਕੱਠਾ ਕਰਕੇ ਉਹਦੇ ਨਾਲ ਇਹ ਮਨਾਉਂਦੀ ਆ। ਪੀਂਘਾਂ ਝੂਟਦੇ, ਮਹਿੰਦੀ ਲਾਉਂਦੇ, ਗਿੱਧੇ ਪਾਉਂਦੇ ਔਰ ਮਤਲਬ ਕਿ ਜਾਂਦੀ ਵਾਰੀ ਉਹਨਾਂ ਨੂੰ ਅਸੀਂ ਮਤਲਬ ਕਿ ਮਾਪੇ ਜਿਹੜੇ ਨੇ ਉਹ ਮਤਲਬ ਕਿ ਸੰਧਾਰਾ ਦੇ ਕੇ ਉਹਨਾਂ ਨੂੰ ਤੋਰਦੇ ਆ ਔਰ ਇਸ ਤਰ੍ਹਾਂ ਜਿਹੜੀ ਆ ਕਿ ਉਹ ਆਪਣੀਆਂ ਖੁਸ਼ੀਆਂ ਦਾ ਪ੍ਰਗਟਾਵਾ ਜਿਹੜਾ ਕਰਦੇ ਆ। ਔਰ ਇੱਥੇ ਅਸੀਂ ਵੀ ਅੱਜ ਰੈੱਡ ਕਰਾਸ ਦੇ ਵਿੱਚ ਇਸੇ ਜਿਹੜੀਆਂ ਸਾਡੀਆਂ ਬੱਚੀਆਂ ਨੇ, ਉਹਨਾਂ ਦੀ ਅਸੀਂ ਅੱਜ ਤੀਆਂ ਦਾ ਤਿਉਹਾਰ ਨੂੰ ਮਨਾਇਆ ਹੈ ਔਰ ਸਾਰਿਆਂ ਨੇ ਰਲ ਮਿਲ ਕੇ। ਅਤੇ ਇੱਥੇ ਅੱਜ ਮੈਡਮ ਮਨਦੀਪ ਕੌਰ ਡੀਐਸਪੀ ਸਿਟੀ ਨੇ, ਉਹਨਾਂ ਨੇ ਆ ਕੇ ਸਾਡੀ ਇੱਥੇ ਸ਼ਮੂਲੀਅਤ ਕੀਤੀ ਔਰ ਸਾਡੀ ਸਾਰਿਆਂ ਦੀ ਇੱਥੇ ਹੌਸਲਾ ਉਹਨਾਂ ਨੇ ਵਧਾਈ ਕੀਤੀ ਬਹੁਤ ਜ਼ਿਆਦਾ। ਸੋ ਅਸੀਂ ਮਤਲਬ ਕਿ ਸਾਰੇ ਸਟਾਫ ਮੈਂਬਰਸ ਨੇ ਔਰ ਸਪੈਸ਼ਲੀ ਇੱਥੇ ਮਤਲਬ ਕਿ ਰੈੱਡ ਕਰਾਸ ਦੇ ਜਿਹੜੇ ਸਟਾਫ ਦੀ ਸਹਿਯੋਗ ਦੇ ਨਾਲ ਹੀ ਅਸੀਂ ਇਸ ਫੰਕਸ਼ਨ ਨੂੰ ਸਿਰੇ ਚਾੜ੍ਹ ਸਕੇ ਹਾਂ ਔਰ ਉਹਨਾਂ ਦੇ ਤੋਂ ਬਗੈਰ ਇਸ ਇਹ ਫੰਕਸ਼ਨ ਵੀ ਪੋਸੀਬਲ ਜਿਹੜਾ ਆ ਉਹ ਨਹੀਂ ਹੋ ਸਕਦਾ ਸੀ। So thank you.
ਠੀਕ। ਹਾਂਜੀ ਮੈਮ, ਕੀ ਕਹਿਣਾ ਚਾਹੋਗੇ? ਅੱਜ ਉਰੇ ਤੀਆਂ ਦਾ ਫੰਕਸ਼ਨ ਮਨਾਇਆ ਜਾ ਰਿਹਾ ਰੈੱਡ ਕਰਾਸ 'ਚ, ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਹਾਂਜੀ, ਇੱਥੇ ਮੈਂ ਜਦੋਂ ਆਈ ਹਾਂ ਤਾਂ ਇੱਥੇ ਬੜਾ ਵਧੀਆ ਅਰੇਂਜਮੈਂਟ ਲੱਗਾ ਆ। ਇਹ ਇੱਕ ਆਪਣਾ ਪੰਜਾਬੀ ਸੱਭਿਆਚਾਰ ਜਿਹੜਾ ਆ, ਉਹਨੂੰ ਇੱਥੇ ਮੈਨੂੰ ਦੇਖਣ ਨੂੰ ਮਿਲਿਆ ਅਤੇ ਮੈਨੂੰ ਇੱਥੇ ਆ ਕੇ ਕਾਫੀ ਖੁਸ਼ੀ ਹੋਈ ਹੈ ਅਤੇ ਬਹੁਤ ਵਧੀਆ ਇਹਨਾਂ ਨੇ ਪ੍ਰੋਗਰਾਮ ਜਿਹੜਾ ਸੀ ਰੱਖਿਆ ਹੋਇਆ ਹੈ।
ਮੈਮ, ਦੇਖਿਆ ਜਾ ਰਿਹਾ ਵੀ ਅੱਜ ਕੱਲ੍ਹ ਜਿਹੜਾ ਪੰਜਾਬੀ ਕਲਚਰ ਹੈ ਜਿਹੜਾ ਇਹ ਘਟਦਾ ਜਾ ਰਿਹਾ ਦਿਨ ਪਰ ਦਿਨ, ਸਿਰਫ ਇੱਕ ਇਹ ਤੀਆਂ ਦਾ ਹੀ ਫੰਕਸ਼ਨ 'ਚ ਦੇਖਣ ਨੂੰ ਮਿਲਦਾ, ਇਹਦੇ ਬਾਰੇ ਕੀ ਕਹੋਗੇ?
ਮੈਂ ਆਮ ਪਬਲਿਕ ਨੂੰ ਇਹੀ ਕਹਿਣਾ ਚਾਹੂੰਗੀ ਵੀ ਇੱਦਾਂ ਦੇ ਪ੍ਰੋਗਰਾਮ ਜਿਹੜੇ ਆ ਵੱਧ ਤੋਂ ਵੱਧ ਕੀਤਾ ਜਾਵੇ। ਜਿਹੜੇ ਅੱਜ ਕੱਲ੍ਹ ਆਪਣੇ ਨਵੇਂ ਬੱਚੇ ਆ ਨਾ, ਉਹਨਾਂ ਨੂੰ ਇੱਥੋਂ ਕੁਛ ਸਿੱਖਣ ਨੂੰ ਮਿਲੂਗਾ। ਜਿਹੜਾ ਆਪਾਂ ਆਪਣਾ ਵਿਰਸਾ ਜਿਹੜਾ ਭੁੱਲਦੇ ਜਾ ਰਹੇ ਅੱਜ ਕੱਲ੍ਹ ਦੇ ਬੱਚੇ, ਜੇ ਇੱਦਾਂ ਦੇ ਪ੍ਰੋਗਰਾਮ ਹੁੰਦੇ ਰਹਿਣਗੇ ਤਾਂ ਉਹਨਾਂ ਨੂੰ ਯਾਦ ਰਹੂਗਾ ਕਿ ਸਾਡਾ ਵਿਰਸਾ ਕੀ ਆ।
ਠੀਕ, thank you.
ਇਹਦੇ ਨਾਲ ਹੀ ਮੈਡਮ ਅਸੀਂ ਵਾਤਾਵਰਨ ਦੇ ਬਾਰੇ।
प्रॉपर्टी बेचने और खरीदने के लिए संपर्क करें फेयर डील प्रॉपर्टीज।